ਨਮਸਕਾਰ ਜੀ, ਮੇਰਾ ਨਾਮ ਰਘੂ ਬਹਿਲ ਹੈ, Care For Autism Foundation Jalandhar ਤੋਂ। ਮੈਂ ਇਸ ਇੰਡੀਪੈਂਡੈਂਸ ਡੇ ਦੇ ਉੱਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ। ਵੈਸੇ ਤੇ ਅਸੀਂ ਗੱਲ ਕਰਦੇ ਹਾਂ ਕਿ ਅਸੀਂ ਆਜ਼ਾਦ ਤੇ ਹੋ ਗਏ ਸੀ ਸੰਨ 1947 ਦੇ ਵਿੱਚ, ਬਟ ਮੈਂ ਅੱਜ ਵੀ ਗੱਲ ਕਰਾਂ ਤੇ ਕੁਝ ਫੀਲਡ ਇੱਦਾਂ ਦੀਆਂ ਨੇ ਜਿਹਦੇ 'ਚ ਅਸੀਂ ਅੱਜ ਵੀ ਆਜ਼ਾਦ ਨਹੀਂ ਹਾਂ, ਅੱਜ ਵੀ ਅਸੀਂ ਗੁਲਾਮ ਹਾਂ। ਮੈਂ ਗੱਲ ਕਰ ਰਿਹਾ ਸਪੈਸ਼ਲ ਨੀਡ ਫੀਲਡ ਦੀ। ਸੋ ਸਪੈਸ਼ਲ ਨੀਡ ਫੀਲਡ ਦੇ ਉੱਤੇ ਮੈਂ ਗੱਲ ਕਰਾਂ ਤੇ ਅੱਜ ਵੀ ਲੋਕਾਂ ਨੂੰ ਲੱਗਦਾ ਹੈ ਕਿ ਨਹੀਂ, ਪਤਾ ਨਹੀਂ ਇਹਨਾਂ ਬੱਚਿਆਂ ਨੂੰ ਸਕੂਲ ਦੇ ਵਿੱਚ ਪੂਰਾ ਹੱਕ ਨਹੀਂ ਮਿਲਦਾ ਜਾਂ ਉਹ ਐਡਮਿਸ਼ਨਸ ਜਾਂ ਉਹ ਹਰ ਕਲਾਸ ਦੇ ਵਿੱਚ ਸਾਰੀਆਂ ਇਨਰੋਲਮੈਂਟ ਨਹੀਂ ਮਿਲ ਪਾਉਂਦੀਆਂ। ਸੋ ਮੈਂ ਗੱਲ ਕਰਦਾ, ਮੈਂ ਪਿਛਲੇ 4 ਸਾਲ ਤੋਂ ਇਸ ਫੀਲਡ ਦੀ ਗੱਲ ਕਰ ਰਿਹਾ। ਮੈਂ ਸਮਝਾਉਣਾ ਚਾਹੁੰਦਾ ਕਿ ਇਹ ਕੋਈ ਛੂਆ ਛੂਤ ਦੀ ਬਿਮਾਰੀ ਨਹੀਂ ਹੈ ਜਿਹੜੀ ਕਿ ਨਾਲ ਬੈਠਣ ਦੇ ਨਾਲ ਫੈਲਦੀ ਹੈ। ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਸਾਡਾ ਸਮਾਜ ਜਿਹੜਾ ਸੰਵੇਦਨਸ਼ੀਲ ਬਣੇ, ਅਸੀਂ ਆਪਣੇ ਬੱਚਿਆਂ ਨੂੰ ਚੰਗੀ ਨਸੀਹਤ ਦਈਏ ਔਰ ਹਰ ਫੀਲਡ ਦੇ ਵਰਗ ਦੇ ਬੱਚਿਆਂ ਨੂੰ ਨਾਲ ਲੈ ਕੇ ਚੱਲਣ ਦੀ ਸਿੱਖਿਆ ਦਈਏ। ਸੋ ਇੱਥੇ ਮੈਂ ਰਿਕੁਐਸਟ ਕਰਨਾ ਚਾਹੁੰਦਾ ਸਾਰੇ ਦੇਸ਼ ਵਾਸੀਆਂ ਨੂੰ ਕਿ ਸਮਝੋ, ਇਹਨਾਂ ਬੱਚਿਆਂ ਨੂੰ ਵੀ ਪੂਰਾ ਹੱਕ ਹੈ ਹਰ ਫੀਲਡ ਦੇ ਵਿੱਚ ਅੱਗੇ ਵਧਣ ਲਈ, ਤੇ ਉਹ ਅਸੀਂ ਉਦੋਂ ਹੀ ਵੱਧ ਪਾਉਣਗੇ ਜਦੋਂ ਅਸੀਂ ਉਹਨਾਂ ਨੂੰ ਮੌਕਾ ਦਿਆਂਗੇ। ਸੋ ਅਗਰ ਇਹੀ ਬੱਚਾ ਸਾਡੇ ਘਰ ਦੇ ਵਿੱਚ ਹੋਵੇ ਤੇ ਸਾਡੇ ਤੇ ਕੀ ਬੀਤਦੀ ਹੈ। ਸੋ ਮੈਂ ਰਿਕੁਐਸਟ ਕਰਦਾ ਕਿ ਅਸੀਂ ਸਾਰੇ ਰਲ ਮਿਲ ਕੇ ਇੱਕ ਇਹੋ ਜਿਹਾ ਸਮਾਜ ਖੜ੍ਹਾ ਕਰੀਏ ਜਿੱਥੇ ਇਸ ਤਰ੍ਹਾਂ ਦਾ ਭੇਦਭਾਵ ਨਾ ਕੀਤਾ ਜਾਵੇ, ਤਾਂ ਕਿ ਇਹਨਾਂ ਬੱਚਿਆਂ ਨੂੰ ਵੀ ਉਹ ਹਰ ਮੌਕਾ ਮਿਲ ਸਕੇ ਅੱਗੇ ਵਧਣ ਦਾ। So thank you so much ਹੈ। ਮੇਰਾ ਬਸ ਇਹ ਛੋਟਾ ਜਿਹਾ ਮੈਸੇਜ ਹੈ, ਬੜੀ ਛੋਟੀ ਜਿਹੀ ਬੇਨਤੀ ਹੈ ਇੱਕ ਸਪੈਸ਼ਲ ਫਾਦਰ ਦੀ ਸਾਰੀ ਦੁਨੀਆ ਦੇ ਅੱਗੇ ਕਿ ਇਸ ਭੇਦਭਾਵ ਨੂੰ ਖਤਮ ਕੀਤਾ ਜਾਵੇ। ਹਰ ਬੱਚੇ ਨੂੰ ਅੱਗੇ ਵਧਣ ਦਾ ਪੂਰਾ ਹੱਕ ਹੈ। ਹੁਣ ਤੇ ਬਲਕਿ ਸਾਡੀ ਸੁਸਾਇਟੀ ਦੇ ਜਿਹੜੇ ਹੀਰੋ ਨੇ, ਉਹਨਾਂ ਨੇ ਵੀ ਇਸ ਟੌਪਿਕ ਦੇ ਉੱਤੇ ਮੂਵੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਰੀਸੈਂਟਲੀ ਹੁਣੇ ਇੱਕ ਸਿਤਾਰੇ ਜ਼ਮੀਂ 'ਤੇ ਮੂਵੀ ਆਈ ਹੈ, ਜਿਹਦੇ 'ਚ ਅਮੀਰ ਖਾਨ ਨੇ ਬਹੁਤ ਅੱਛਾ ਮੈਸੇਜ ਦਿੱਤਾ। ਸੋ ਹੁਣ ਸਾਨੂੰ ਸਭ ਨੂੰ ਆਪਣੀ ਸੋਚ ਨੂੰ ਆਜ਼ਾਦ ਕਰ ਲੈਣਾ ਚਾਹੀਦਾ ਹੈ ਤਾਂ ਕਿ ਅਸੀਂ ਇੱਕ ਇੰਡੀਪੈਂਡੈਂਟ ਮੁਲਕ ਦੀ ਜਿਹੜੀ ਫੀਲਿੰਗ ਹੈ ਉਹਨੂੰ ਲੈ ਪਾਈਏ। ਠੀਕ ਹੈ, so thank you so much ਜੀ, thank you.